ਤੋਂ ਮੇਜਰ ਗਾਖਲ ਤੇ ਮਾਨੀ ਗਾਖਲ ਉਹਨਾਂ ਦਾ ਔਰ ਕੈਨੇਡਾ ਦੇ ਸਰੀ ਤੋਂ ਜਤਿੰਦਰ ਲੱਖੇ ਉਹਨਾਂ ਦਾ ਛੇ ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਵਾਸਤੇ ਬੰਨੀ ਆ ਗਿਆ। ਬੰਨੀ ਦੀ ਰੇਡ ਨਿਊਯਾਰਕ ਮੈਟਰੋ ਦੀ ਟੀਮ ਵੱਲੋਂ ਪਈ ਹੋਈ। ਹਰਸ਼ੀਲੂ, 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 ਹਰ ਕਬੱਡੀ ਆ ਬੱਲੇ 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 ਬੱਲੇ।
ਸ਼ੀਲੂ, ਸ਼ੀਲੂ,
ਆ ਤਗੜੇ ਜੱਫੇ ਦੀ ਕੋਸ਼ਿਸ਼ ਚੱਲਦੀ ਹੋਈ, ਇੱਕ ਜ਼ੋਰ ਦੇ ਨਾਲ ਕਮਾਲ ਫੜਿਆ ਗੁੱਡ।
ਏ ਏ ਏ ਏ ਏ ਏ ਏ ਏ ਸਿਰਾ, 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 ਸਿਰਾ ਗੱਭਰੂਆ ਕਿ ਤੀਰ ਤੁੱਕੇ ਨਹੀਂ ਲਾਉਂਦਾ ਗੱਭਰੂ, ਤੋੜੇ ਬੇਰ ਟਿਕਾਣੇ ਦਾ, ਕੁੱਟਣ ਘੱਟ।
ਬੰਨੀ ਕਬੱਡੀ ਕਬੱਡੀ ਕਬੱਡੀ। ਇੱਕ ਵਾਰ ਜ਼ੋਰਦਾਰ ਜ਼ੋਰਦਾਰ ਤਾੜੀਆਂ ਪ੍ਰਬੰਧਕਾਂ ਦੇ ਵਾਸਤੇ। ਬਹੁਤ ਵੱਡਾ ਉਪਰਾਲਾ, ਵੱਡਾ ਉੱਦਮ, ਵੱਡੇ ਯਤਨ। ਅਗਲੀ ਕਬੱਡੀ ਮੈਦਾਨ ਦੇ ਵਿੱਚ ਪੈਂਦੀ ਹੋਈ ਹੈ ਬੰਟੀ। ਬੰਟੀ ਲਈ ਸੌ ਡਾਲਰ ਹੋਗਾ ਗੈਰੀ ਟਰਾਂਸਪੋਰਟ ਵੱਲੋਂ। ਆ ਮੈਦਾਨ ਦੇ ਵਿੱਚ ਬੱਲੇ ਬੱਲੇ ਹੋਣ ਵਾਲੀ ਗੱਲ ਹੁੰਦੀ ਹੋਈ। ਹਨਰੀਸਾ ਵੱਜ ਗਈ ਕੈਂਚੀ, ਵੱਜ ਗਈ ਕੈਂਚੀ। ਬੋਪੁਰੀਆ ਹੁਸ਼ਿਆਰਾ, ਹੁਸ਼ਿਆਰਾ, ਹੁਸ਼ਿਆਰਾ।
ਸਿਰਾ, ਸਿਰਾ,
ਆ ਚੱਕੇ ਜਾਮ ਹੁੰਦੇ ਹੋਏ
ਸਿਰਾ ਲਾ ਗਿਆ, ਸਿਰਾ ਲਾ ਗਿਆ ਦੇਵੀ ਸੋਲ ਸਿੱਧਵਾ ਦੋਨਾ। ਉਧਰ ਸਾਈਂ ਸੋਲ ਅਗਲੀ ਮੈਦਾਨ ਦੇ ਵਿੱਚ ਤਿਆਰ ਹੈ, ਐਨ ਗੁੰਦਿਆ ਹੋਇਆ ਸਰੀਰ ਹੈ ਔਰ ਨੌਜਵਾਨ ਦੀ ਕਹਿੰਦੇ ਸੋਹਣੀ ਦਿੱਖ ਹੈ, ਮੋਟਿਆਂ ਪੱਟਾਂ ਤੇ ਥਾਪੀਆਂ ਵੱਜ ਰਹੀਆਂ। ਆਹ ਚਾਰ ਜਾਫੀ ਨੇ ਮੈਟਰੋ ਨਿਊਯਾਰਕ ਦੇ ਸੱਤੂ ਹੈ, ਮਨੀਆਂ ਮੱਲੀਆਂ ਵਾਲਾ, ਲੱਖਾਂ ਕੋਠੇ ਜੱਟਾਂ ਵਾਲਾ ਬਾਪਰੀ ਹੁਸ਼ਿਆਰਾ ਜਾਫੀ ਚਾਰ ਸਿਰੇ ਦੇ ਹੁਸ਼ਿਆਰਾ ਬਾਪਰੀਆ। ਆਹ ਲੱਗ ਗਿਆ ਜੱਫਾ ਕਿ ਨਹੀਂ, ਗੱਲਾਂ ਫਿਰ ਟਿਕਾਣੇ ਲੱਗਣਗੀਆਂ। ਆ ਕਬੱਡੀ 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 ਕਬੱਡੀ, ਹੁਸ਼ਿਆਰਾ, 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 ਬਾਪਰ ਪਿੰਡ ਦਾ ਹੁਸ਼ਿਆਰਾ, ਇੰਗਲੈਂਡ 'ਚ ਤਕੜਾ ਖੇਡਿਆ।
ਬੋਪੁਰੀਆ, ਬੋਪੁਰੀਆ, ਬੋਪੁਰੀਆ ਹੁਸ਼ਿਆਰਾ।
ਸੌ ਡਾਲਰ ਰਵੀ ਸੰਧੂ ਵੱਲੋਂ ਆ ਜੱਫੇ ਤੋਂ ਖੁਸ਼ ਹੋ ਕੇ ਰਵੀ ਸੰਧੂ ਤੇ ਬਿੱਲਾ ਸੰਧੂ ਲਾਲਾ ਭੱਟੀ।
ਮਨੀ ਯੂਨਾਈਟਿਡ ਬੀਸੀ ਦੇ ਸੀਜ਼ਨ ਦਾ ਉੱਤਮ ਜਾਫੀ ਰਿਹਾ ਸੀਜ਼ਨ ਦਾ। ਅਗਲੀ ਰੇਡ ਪਾਉਣ ਦੇ ਵਾਸਤੇ ਸ਼ਮਸੂਰੀਆ ਸੁਲਤਾਨ, ਵੱਧਾ ਹੋਇਆ ਕਬੱਡੀ ਖਿਡਾਰੀ। ਆ ਆ ਆ ਆ ਮਨੀ, ਮਨੀ ਤੇ ਸੁਲਤਾਨ, ਮਨੀ ਤੇ ਸੁਲਤਾਨ।
ਆਓ ਆਓ ਆਓ, ਏ ਬੱਲੇ ਬੱਲੇ, ਮਨੀ ਮੱਲੀਆਂ ਵਾਲਾ ਮਨੀ ਬਾਈ, ਜੇ ਜੱਫੇ ਦਾ ਸਵਾਦ ਆਇਆ ਇੱਕ ਵਾਰ ਤਾੜੀਆਂ ਜ਼ੋਰਦਾਰ।
ਏ ਹਾ
ਸਾਹਮਣੇ ਆ ਜਿਓ। ਹੁਣ ਚਾਰ ਆਲੋ ਢੇਰੀਆਂ ਦਾ ਵੀ ਤਗੜਾ ਖੇਡਿਆ ਜੱਗਾ। ਹੁਣ ਚਾਰਾਂ ਦੇ ਵਿੱਚੋਂ ਕੌਣ? ਸ਼ੀਲੂ ਬਾਹੂ ਅਕਬਰਪੁਰੀਆ, ਸਮੀਰ ਖਾਨ ਕੋਟਲੀ ਦਾ ਯਾਦ, ਸੁਰਖਪੁਰੀਆ ਯੋਧਾ। ਆ ਰੇਡ ਤੇ ਕਹਿੰਦੇ ਬਣ ਗਈ ਸਨੈਪਚੈਟ, ਬਣ ਗਈ ਸਨੈਪਚੈਟ ਸ਼ੀਲੂ ਦੇ ਜੱਫੇ ਦੀ।
ਸ਼ੀਲੂ, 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 ਆ ਸ਼ੀਲੂ ਕਰਾਉਂਦਾ ਇਲੂ ਇਲੂ। ਆ ਮਰਾਂ ਦੇ ਤਗੜਾ ਹਾ ਪਣ ਬਾਹੂ ਅਕਬਰ ਵਾਲਾ। ਇਹ ਹੈ ਸ਼ੀਲੂ ਹਰਿਆਣਾ ਵਾਲਾ ਸ਼ੋਰਾ। ਸ਼ੀਲੂ ਸ਼ਾਗਾ ਵਿੱਚ ਦੁਨੀਆ ਦੇ ਆ ਮੰਗ ਉੱਠਦੀ ਕੋਨੇ ਕੋਨੇ ਤੋਂ। ਇਹਦਾ ਵਿੱਚ ਗਰਾਉਂਡਾ ਖੌਫ ਏਦਾਂ ਜਿਵੇਂ ਦੁਨੀਆ ਡਰੇ ਕਰੋਨੇ ਤੋਂ। ਖੌਫ ਹੈ ਨਾ ਕਬੱਡੀ ਖਿਡਾਰੀਆਂ ਦਾ।
ਪਰ ਮੱਲੀਆਂ ਵਾਲਾ, ਮੱਲੀਆਂ ਵਾਲਾ,
ਆ ਸੁਲਤਾਨ ਤੇ ਮਨੀ, ਸੁਲਤਾਨ ਤੇ ਮਨੀ, ਸੁਲਤਾਨ ਤੇ ਮਨੀ, ਕਬੱਡੀ। ਆ ਹਾ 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 ਹਾ।
ਮੱਲੀਆਂ ਵਾਲਾ, ਮੱਲੀਆਂ ਵਾਲਾ, ਮੱਲੀਆਂ ਵਾਲਾ ਹੋ ਗਈ ਅਮਰੀਕਾ ਚ ਤਾੜੀਆਂ ਦਰਸ਼ਕ ਵੀਰੋ।
ਏ ਆ ਤਾੜੀਆਂ ਮਾਰੋ ਮੁੰਡੇ ਦੇ ਵਾਸਤੇ ਜ਼ੋਰਦਾਰ। ਹਾਂ, ਪੰਜ ਸੌ।